YouTube ਦੇਖਣ ਵਾਲੇ ਸਾਰੇ ਵੀਰਾਂ ਦਾ ਜੱਟ ਮਹਿਕਮਾ ਚੈਨਲ ਤੇ ਸਵਾਗਤ ਹੈ ਜੀ। ਤੇ ਵੀਰੋ, ਖੇਤੀਬਾੜੀ ਦੇ ਅਪਡੇਟਸ ਲਈ ਅਤੇ ਮੌਸਮ ਸੰਬੰਧੀ ਤਾਜ਼ਾ ਅਪਡੇਟਸ ਲਈ ਸਾਡਾ YouTube channel ਜਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ। ਤੇ ਕੋਰੇ ਸੰਬੰਧੀ ਵੀਡੀਓ ਲੈ ਕੇ ਆਏ ਹਾਂ ਜੀ ਅੱਜ, ਤੇ ਮੌਸਮ ਦੇ ਅਗਲੇ ਆਉਣ ਵਾਲੇ ਦਿਨਾਂ ਦੇ ਜਿਹੜਾ ਹਾਲ ਆ ਉਹਦੇ ਬਾਰੇ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਆਂਗੇ। ਤੇ ਵੀਰੋ, ਬਾਰਿਸ਼ ਦੀ ਕਾਰਵਾਈ ਤੋਂ ਬਾਅਦ ਜਿਹੜਾ ਕੋਰੇ ਦਾ ਜਿਹੜਾ ਕੰਮ ਸ਼ੁਰੂ ਹੋ ਗਿਆ ਜੀ। ਤੇ ਪਿਛਲੇ ਕਾਫੀ ਦਿਨਾਂ ਦੇ ਵਿੱਚ ਕੋਰਾ ਪੈ ਰਿਹਾ ਸੀ, ਪਰ ਹਲਕਾ ਪੈ ਰਿਹਾ ਸੀ, ਪਰ ਅੱਜ ਕਾਫੀ ਵੀਰਾਂ ਦੇ ਅਪਡੇਟ ਆਏ ਆ ਵੀ ਪੂਰੇ ਪੰਜਾਬ ਦੇ ਵਿੱਚ ਹੀ ਕੋਰਾ ਬਹੁਤ ਜ਼ਿਆਦਾ ਪਿਆ ਵਾ। ਤੇ ਇਹਦਾ ਮੇਨ ਕਾਰਨ ਜਿਹੜਾ ਮੰਨਿਆ ਜਾ ਰਿਹਾ ਸੰਗਰੂਰ ਜ਼ਿਲ੍ਹੇ ਦੇ ਪਿੰਡ ਮਾਨਕੀ, ਪੰਜ ਗਰਾਈਆਂ ਤੇ ਸੰਦੌੜ ਏਰੀਏ ਦੇ ਵਿੱਚ ਜਿਹੜੀ ਆ ਗੜੇਮਾਰੀ ਹੋਣ ਦੇ ਕਾਰਨ ਜਿਹੜਾ ਪੂਰੇ ਪੰਜਾਬ 'ਚ ਕੋਰਾ ਪਿਆ। ਤੁਸੀਂ ਦੇਖ ਹੀ ਸਕਦੇ ਆ ਖੇਤ ਦੀ ਪਈ ਦੇ ਉੱਪਰ ਜਿਹੜਾ ਕੋਰਾ ਐ ਜੰਮਿਆ ਪਿਆ ਜੀ, ਤੇ ਪੂਰਾ ਐ ਰਿਕਾਰਡ ਟੁੱਟੇ ਪਿਆ ਜੀ, ਕੋਈ ਵੀ ਜਗ੍ਹਾ ਖਾਲੀ ਨਹੀਂ। ਇੱਥੋਂ ਤੱਕ ਕਿ ਕਣਕ ਦੇ ਵਿੱਚ ਵੀ ਜਿਹੜਾ ਉੱਪਰ ਜਿਹੜੀ ਬੂੰਦਾਂ ਜਿਹੜੀਆਂ ਤੁਸੀਂ ਆ ਦੇਖ ਸਕਦੇ ਆ ਜੰਮੀਆਂ ਪਈਆਂ ਜੀ, ਆਹ ਦੇਖ ਸਕਦੇ ਆ ਪੂਰਾ। ਬਾਕੀ ਜੇ ਗੱਲ ਕਰੀ ਜਾਵੇ ਕਣਕ ਦੀ ਫਸਲ ਲਈ ਤੇ ਇਹ ਕੋਰਾ ਬਹੁਤ ਚੰਗਾ ਮੰਨਿਆ ਗਿਆ ਵਾ, ਪਰ ਜਿਹੜੀ ਕਣਕ ਅਗੇਤੀ ਬੀਜੀ ਹੋਈ ਆ, ਕਣਕ ਨਾੜੀ ਚੜ੍ਹ ਰਹੀ ਆ, ਉਹਦੇ ਲਈ ਥੋੜ੍ਹਾ ਜਿਹਾ ਇਹ ਪਰੇਸ਼ਾਨੀ ਹੋਊਗੀ ਤੇ ਝਾੜ ਦਾ ਵੀ ਫਰਕ ਪੈਣ ਦਾ ਹੈਗਾ ਜਿਹੜਾ ਅਨੁਮਾਨ ਹੈਗਾ ਵਾ। ਤੇ ਉਹਨਾਂ ਵੀਰਾਂ ਨੂੰ ਖੇਤੀਬਾੜੀ ਮਹਿਕਮੇ ਵੱਲੋਂ ਰਿਕਮੈਂਡੇਸ਼ਨ ਹੈਗੀ ਆ ਕਿ ਆਪਾਂ ਸਲਫਰ ਜ਼ਿੰਕ ਦੀ ਸਪਰੇਅ ਕਰ ਸਕਦੇ ਆ ਤੇ ਨਾਲ ਮੈਗਨੀਜ਼ ਵੀ ਮਿਕਸ ਕਰ ਸਕਦੇ ਆ। ਆਹ ਤੁਸੀਂ ਦੇਖ ਸਕਦੇ ਆ ਜੀ, ਵਾਰ-ਵਾਰ ਤੁਹਾਨੂੰ ਦਿਖਾ ਰਿਹਾ। ਤੇ ਇਹ ਹੈ ਜੀ ਕੋਰੇ ਦਾ ਜਿਹੜਾ ਪੂਰਾ ਅੱਜ ਦੀ ਕਾਰਵਾਈ, ਪੂਰੀ ਫਸਲ ਦੇ ਵਿੱਚ ਹੀ ਉੱਪਰ ਤੁਸੀਂ ਦੇਖ ਸਕਦੇ ਆ ਜੰਮਿਆ ਹੋਇਆ ਜੀ ਕੋਰਾ। ਤੇ ਆਉਣ ਵਾਲੇ ਸੱਤ ਅੱਠ ਦਿਨਾਂ ਤੱਕ ਜਿਹੜੀ ਆ ਇਹ ਕਾਰਵਾਈ ਬਣੇ ਰਹਿਣ ਦੀ ਉਮੀਦ ਹੈਗੀ ਆ। ਤੇ ਹਾਲਾਂਕਿ ਜੇਕਰ ਇੱਕ ਜਾਂ ਦੋ ਤਰੀਕ ਨੂੰ ਬੱਦਲਵਾਈ ਦੇ ਥੋੜ੍ਹੇ ਜਿਹੇ ਚਾਂਸਸ ਹੈਗੇ ਆ, ਸੰਭਾਵਨਾ ਹੈਗੀ ਆ ਵੈਸਟਰਨ ਸਿਸਟਮ ਬਦਲਣ ਦੇ। ਜੇਕਰ ਵੈਸਟਰਨ ਸਿਸਟਮ ਦੇ ਵਿੱਚ ਕੋਈ ਬਦਲਾਅ ਆਉਂਦਾ, ਬੱਦਲਵਾਈ ਆਉਂਦੀ, ਤਾਂ ਕੋਰੇ ਤੋਂ ਥੋੜ੍ਹੀ ਜਿਹੀ ਰਾਹਤ ਮਿਲੇਗੀ। ਤੇ ਬਾਕੀ ਦੁਪਹਿਰ ਵੇਲੇ ਪੂਰੀ ਧੁੱਪ ਲੱਗੂਗੀ ਜੀ, ਤੇ ਸਾਰੀ ਦਿਹਾੜੀ ਜਿਹੜੀ ਆ ਪੱਛੋਂ ਦੀ ਹਵਾ ਚੱਲਣ ਦੀ ਉਮੀਦ ਆ। ਤੇ ਇਸੇ ਤਰ੍ਹਾਂ ਹੀ ਕੱਲ੍ਹ ਨੂੰ ਵੀ ਕੋਰੇ ਦੀ ਜਿਹੜੀ ਆ ਕਾਰਵਾਈ ਹੋਣ ਦੀ ਪੂਰੀ ਉਮੀਦ ਆ। ਤੇ ਅੱਜ ਜਿਹੜੇ ਆ ਕੋਰੇ ਨੇ ਪੂਰੇ ਰਿਕਾਰਡ ਤੋੜੇ ਹੋਏ ਆ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਸਾਡਾ ਸਬਸਕ੍ਰਾਈਬ ਕਰੋ, ਤਾਂ ਜੋ ਹੋਰ ਵੀਰਾਂ ਤੱਕ ਵੀ ਇਹ ਜਿਹੜੀ ਆ ਜਾਣਕਾਰੀ ਤੁਹਾਨੂੰ ਮਿਲ ਸਕੇ, ਹੋਰ ਵੀਰਾਂ ਤੱਕ ਵੀ ਪਹੁੰਚ ਸਕੇ। ਤੇ ਤਾਜ਼ਾ ਅਪਡੇਟਸ ਲਈ ਸਾਡਾ YouTube channel subscribe ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਤੇ ਵੀ ਕਲਿੱਕ ਜ਼ਰੂਰ ਕਰੋ ਜੀ। ਧੰਨਵਾਦ।